ਬਸ ਬਸ, ਆ ਜਾਓ।
ਦੂਸਰੀ ਦੇਖੋ।
ਨਾਲ ਐਂ ਘੁਮਾ ਦੇ ਭਾਵੇਂ।
ਚਲੋ ਚਲੋ।
ਚੱਲ ਇੱਕ ਬਾਤ ਚੱਲ, ਇੱਧਰ ਆਇਓ ਆਪ ਤੋਂ।
ਛੱਡਿਆ ਲਈ ਉਹਨੂੰ
ਗੱਡੀ।
ਆਇਆ ਆਇਆ ਕੁਲਵਿੰਦਰ।
ਚਲੋ, ਦੂਸਰੀ ਕਢਾਉਣਾ।
ਦੂਜੀ।
ਹਾਂਜੀ, ਬਣੀ ਬਣੀ ਨਹੀਂ ਸਰ, ਬਣੀ ਜਾਂਦੀ।
Very good.
ਐ ਪਾਉਂਦੇ ਸੰਦੀਪ ਇੱਧਰ, ਐ ਪਾਉਂਦੇ ਆ, ਵੇਖ ਲਾ। ਤੁਹਾਡੇ ਦਾਰੂ ਦੂਰੂ ਪੰਗੇ ਪੁੰਗੇ ਨਹੀਂ ਕਰਦੇ ਨਾਲੇ ਹੈਗੇ
ਸਾਡੇ ਹੈਗੇ।
ਦੋ ਤਰਪਾਲਾਂ ਨੇੜੇ ਨੇੜੇ।
ਦੋ ਦੋ ਗੱਟਿਆਂ ਵਾਲੀ।
ਦੋ ਦੋ ਗੱਟੇ ਤਰਪਾਲੂ।
ਤਰਪਾਲਾਂ ਕੋ ਤਰਪਾਲੂ ਸੀ ਹੋਈਆਂ ਵੱਡੇ ਵੱਡੇ।
ਵੀਡੀਓ ਬਣਾ ਦੇ।
ਸਰ, ਵੀਡੀਓ ਬਣੀ ਜਾਂਦੀ ਹੈ।
ਬਸ ਵੀਡੀਓ ਦੇ ਵਿੱਚ ਹੀ ਫੋਟੋ ਹੋ ਜਾਂਦਾ।
ਹਾਂਜੀ ਹਾਂਜੀ।
ਕਹੀ ਵਾਲਾ ਮੰਗਾ ਲਓ ਹੁਣ।
ਚਲੋ ਜੱਗੇ।
ਆਹ ਕੰਮ ਯਾਰ ਬਾਈ ਬਲਜੀਤ ਨੇ ਤਾਂ ਨਾ ਕਰੋ ਯਾਰ, ਜਾਂ ਫਿਰ ਲੱਭੋ ਹੀ ਨਾ ਜੇ ਡੋਲਣੀਆਂ ਨਹੀਂ ਤੇ।
ਉਹ ਕੋਈ ਨਹੀਂ, ਕੋਈ ਨਹੀਂ, ਆਪਾਂ ਸਾਰੀ ਡੋਲ ਕੇ ਜਾਵਾਂਗੇ।
ਕਈ ਮਾਰੋ ਤਾਂ ਉਹ ਤਾਂ ਉਹਨੂੰ ਦੱਸ ਦੀ ਜਦੋਂ ਪੰਗਾ ਲੈਣਾ ਹੋਇਆ ਉਹ ਮੋਟੇ ਮੋਟੇ ਨਾਲ ਬਹੁਤ ਨਹੀਂ।
ਹਾਂ ਸਰ, ਅੱਜ ਕੀ ਰਿਕਵਰੀ ਮੰਨ ਲਓ ਕੀਤੀ ਗਈ ਹੈ, ਕਿੰਨੀ ਕੁ ਰਿਕਵਰੀ ਹੈ, ਕੀ ਕੁਝ ਮੰਨ ਲਓ?
ਅੱਜ 19 ਜੁਲਾਈ ਨੂੰ ਆਪਣੇ ਮਾਨਯੋਗ ਉਪ ਕਮਿਸ਼ਨਰ ਫਿਰੋਜ਼ਪੁਰ ਜ਼ੋਨ, ਸਹਾਇਕ ਕਮਿਸ਼ਨਰ ਫਰੀਦਕੋਟ ਰੇਂਜ ਅਤੇ ਆਬਕਾਰੀ ਅਫਸਰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਬਕਾਰੀ ਨਿਰੀਖਕ ਸ਼੍ਰੀ ਸੁਖਵਿੰਦਰ ਸਿੰਘ ਜੀ ਦੇ ਨਾਲ ਆਬਕਾਰੀ ਸਰਕਲ ਲੱਖੇ ਵਾਲੀ ਦੇ ਵਿੱਚ ਕੱਟਿਆਂ ਵਾਲੀ ਨਹਿਰ ਦੇ ਉੱਪਰ ਰੇਡ ਕੀਤੀ ਗਈ ਸੀਗੀ। ਇਸ ਰੇਡ ਦੇ ਵਿੱਚ ਖਾਸੀਅਤ ਇਹ ਸੀ ਕਿ ਆਬਕਾਰੀ ਵਿਭਾਗ ਵੱਲੋਂ ਜੋ ਸਪੈਸ਼ਲੀ ਟ੍ਰੇਨਡ ਆਪਣੇ ਕੋਲੇ ਜੋ ਡੌਗ ਯੂਨਿਟਸ ਆਏ ਨੇ, ਉਹਨਾਂ ਦੀ ਵਰਤੋਂ ਕੀਤੀ ਗਈ ਸੀ ਤੇ ਤਕਰੀਬਨ 27 ਤਰਪਾਲਾਂ ਆਪਾਂ ਨੂੰ ਉੱਥੇ ਬਰਾਮਦ ਹੋਈਆਂ, ਜਿਨ੍ਹਾਂ ਦੇ ਵਿੱਚ ਤਕਰੀਬਨ 8400 ਲੀਟਰ ਲਾਹਣ ਦੀ ਬਰਾਮਦਗੀ ਕੀਤੀ ਗਈ, ਜਿਸ ਨੂੰ ਮੌਕੇ ਦੇ ਉੱਪਰ ਅਧਿਕਾਰੀਆਂ ਵੱਲੋਂ ਨਸ਼ਟ ਕਰ ਦਿੱਤਾ ਗਿਆ ਹੈ। ਤੋ ਇਹ ਇੱਕ ਨਜਾਇਜ਼ ਸ਼ਰਾਬ ਦਾ ਜੋ ਧੰਦਾ ਹੈ, ਉਸ ਨੂੰ ਰੋਕਣ ਦੇ ਲਈ ਇੱਕ ਕਾਫੀ ਕਾਰਗਰ ਜੋ ਰੇਡ ਸਿੱਧ ਹੋਈ ਹੈ, ਕਿਉਂਕਿ 8400 ਲੀਟਰ ਲਾਹਣ ਦੀ ਰਿਕਵਰੀ ਆਪਦੇ ਆਪ 'ਚ ਇੱਕ ਵੱਡੀ ਰਿਕਵਰੀ ਹੈ। ਇਸ ਦੇ ਨਾਲ ਹੀ ਲੋਕਾਂ ਨੂੰ ਵੀ ਇਹ ਹਦਾਇਤ ਹੈ, ਇਹ ਸਲਾਹ ਹੈ ਕਿ ਨਜਾਇਜ਼ ਸ਼ਰਾਬ ਜੋ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ, ਉਸ ਨੂੰ ਪੀਣ ਤੋਂ ਜਾਂ ਉਸ ਨੂੰ ਵਰਤਣ ਤੋਂ ਗੁਰੇਜ਼ ਕੀਤਾ ਜਾਵੇ ਅਤੇ ਨਾਲ ਹੀ ਜੋ ਇਹ ਨਜਾਇਜ਼ ਸ਼ਰਾਬ ਦਾ ਧੰਦਾ ਕਰਦੇ ਆ, ਉਹਨਾਂ ਨੂੰ ਵੀ ਇਹ ਸਖਤ ਹਦਾਇਤ ਹੈ ਕਿ ਇਸ ਧੰਦੇ ਤੋਂ ਗੁਰੇਜ਼ ਕੀਤਾ ਜਾਵੇ, ਅਦਰਵਾਈਜ਼ ਵਿਭਾਗ ਵੱਲੋਂ ਜੋ ਹੈ ਸਖਤ ਕਾਰਵਾਈ ਦਾ ਸਾਹਮਣਾ ਕਰਨਾ ਪਵੇਗਾ।
ਪਿਛਲੇ ਸਮੇਂ ਤੋਂ ਜਿਵੇਂ ਵੱਖ-ਵੱਖ ਟਾਈਮ ਰੇਡ ਕੀਤੀ ਜਾ ਰਹੀ ਹੈ, ਕੋਈ ਹੁਣ ਵੀ ਕੋਈ ਕਿਸੇ ਤੇ ਮਾਮਲਾ ਦਰਜ ਜਾਂ ਕੋਈ ਅਰੈਸਟ ਮੰਨ ਲਓ ਬੰਦੇ ਦੀ ਪਾਈ ਗਈ?
ਇਸ ਤੋਂ ਪਹਿਲਾਂ ਵੀ ਕੁਝ ਅਨਨੇਮਡ ਪਰਸਨਸ ਦੇ ਉੱਪਰ FIRs ਦਰਜ ਕੀਤੀਆਂ ਜਾ ਚੁੱਕੀਆਂ ਹੈ, ਕਿਉਂਕਿ ਮਸਲਾ ਇਹ ਹੈ ਕਿ ਉਹ ਜੰਗਲਾਤ ਮਹਿਕਮੇ ਦੀ ਜ਼ਮੀਨ ਹੈ, ਜਿਸ ਦੇ ਕਾਰਨ ਉੱਥੇ ਮੌਕੇ ਦੇ ਉੱਪਰੋਂ ਜੋ ਬੰਦੇ ਆ ਉਹ ਫਰਾਰ ਹੋ ਜਾਂਦੇ ਆ। ਪਰ ਇਸ ਤੋਂ ਪਹਿਲਾਂ ਕੁਝ ਅਨਨੇਮਡ ਪਰਸਨਸ ਦੇ ਉੱਪਰ FIR ਹੋਈਆਂ ਨੇ। ਟਾਈਮ ਟੂ ਟਾਈਮ ਰੇਡ ਕੀਤੀ ਜਾਂਦੀ ਹੈ ਤਾਂ ਜੋ ਇਲਾਕੇ ਦੇ ਵਿੱਚ ਨਜਾਇਜ਼ ਸ਼ਰਾਬ ਹੈ, ਉਸ ਦੇ ਉੱਪਰ ਰੋਕਥਾਮ ਕੀਤੀ ਜਾ ਸਕੇ।
ਅੱਜ ਦੀ ਕੋਈ ਹੋਇਆ ਕਿਸੇ ਪਰਚੇ ਵੱਲੋਂ ਦਰਜ ਕੀਤਾ ਗਿਆ ਕੋਈ ਅੱਜ ਦਾ ਕੋਈ ਕਾਰਵਾਈ 'ਚ?
ਅੱਜ ਦੇ ਸਮੇਂ ਦੇ ਵਿੱਚ ਜੋ ਇਹ ਲੋਕਲ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ ਔਰ ਇਸ ਦੀ ਜੋ FIR ਹੈ, ਉਹ ਇਨ ਪ੍ਰੋਸੈਸ ਹੈ ਜੀ।
ਹਾਂਜੀ ਮਲੋਟ ਵਾਲਿਓ, ਆਓ ਤੁਹਾਨੂੰ ਰਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ, ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ 31 ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ 4 ਦਿਨਾਂ ਲਈ, ਫ੍ਰੀ ਐਂਡ ਕੋਸਟ।